ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਖੜੇ ਆ ਜੀ ਪਟਿਆਲੇ ਤੋਂ ਸਰਹੰਦ ਰੋਡ ਤੇ ਜੀ। ਇਹ ਪਟਿਆਲੇ ਤੋਂ ਸਰਹੰਦ ਰੋਡ ਆ ਤੇ ਇੱਥੇ ਇੱਕ ਸਾਡੇ ਭਰਾ ਨੇ ਰਾਤ ਨੂੰ ਲਗਭਗ ਲਾਉਂਦੇ ਨੇ ਆਹ ਸਟਾਲ ਪਰ। ਇੱਥੇ ਬਾਈ ਬਣਾਉਂਦੇ ਨੇ ਦੇਸੀ ਆਂਡੇ, ਸਰਪੰਚ ਦੇਸੀ ਆਂਡਿਆਂ ਦਾ ਪੋਲਟਰੀ ਫਾਰਮ ਹੈ ਜੀ। ਉਹ ਵੀ Organic ਕਹਿੰਦੇ ਨੇ ਬਾਈ ਹੁਣੀ, ਤੇ ਹੈਗੇ ਵੀ ਪਿਓਰ ਦੇਸੀ ਆਂਡੇ ਨੇ। ਤੇ ਬਾਈ ਹੁਣਾਂ ਨੇ ਇੱਥੇ ਬੜਾ ਸੋਹਣਾ ਸੈਟਅਪ ਲਾਇਆ, ਗੱਡੀ ਦੇ ਵਿੱਚ ਆਉਂਦੇ ਨੇ ਤੇ ਆਹ ਇੱਥੇ ਨਾਲ ਇਹਨਾਂ ਨੇ ਇੱਕ ਉਹ ਬਣਾਇਆ ਹੋਇਆ ਜਿਹੜਾ ਪ੍ਰੋਪਰ ਤਰੀਕੇ ਨਾਲ ਕੰਮ ਕਰਦਾ। ਸਾਢੇ ਤਿੰਨ ਸੌ ਰੁਪਏ ਦੀ ਟਰੇ ਆ। ਤੇ ਨਾਲ ਨਾਲ ਬਾਈ ਨੇ ਹੁਣ ਇੱਕ ਨਵੀਂ ਚੀਜ਼ ਵੀ ਬਣਾ ਲਈ ਸ਼ੁਰੂ ਕਰਤੀ ਵੀ ਆਂਡੇ ਉਬਾਲਣੇ ਵੀ ਸ਼ੁਰੂ ਕਰਤੇ ਆ। ਤੇ ਇਹ ਬਾਈ ਨੇ ਇੱਥੇ ਲਾਇਆ ਹੋਇਆ ਰੇਟ ਉਬਲੇ ਆਂਡੇ ਪੱਚੀ ਰੁਪਏ ਦਾ ਇੱਕ ਪੀਸ। ਤੇ ਆਹ ਥੱਲੇ ਬਾਈ ਨੇ ਆਂਡੇ ਵੀ ਬਣਾਏ ਹੋਏ ਆ, ਦੇਖੋ ਕਿਆ ਬਾਤ ਹੈ ਭਾਜੀ। ਤੇ ਇੱਧਰ ਦੇ ਬਾਈ ਹੁਣੀ, ਬਾਈ ਜੀ ਕੀ ਹਾਲ ਚਾਲ ਆ?
ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਜਿਹੜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਜੀ, ਸ਼ੁਕਰੀਆ ਦਾ ਜੀ।
ਹੋਰ ਭਾਜੀ? ਕਿਆ ਬਾਤ ਹੈ ਭਾਜੀ। ਭਾਜੀ ਆ ਸਰਪੰਚ ਦਾ ਕੀ ਆ ਵੇ, ਥੋੜਾ ਦੱਸੋ ਮੈਨੂੰ।
ਸਰਪੰਚ ਜੀ ਮੇਰੇ ਫਾਦਰ ਸਾਹਿਬ ਸਰਪੰਚ ਹੈ ਜੀ ਪਿੰਡ ਦੇ, ਪਹਿਲਾਂ ਰਹਿ ਚੁੱਕੇ ਨੇ ਦਸ ਸਾਲ ਉਹਨਾਂ ਨੇ ਸਰਪੰਚੀ ਕੀਤੀ ਹੈ ਜੀ ਪਿੰਡ ਦੀ।
ਅੱਛਾ ਜੀ, ਕਿਆ ਬਾਤ ਹੈ ਭਾਜੀ।
ਹਾਂਜੀ, ਤੇ ਹੁਣ ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ ਜੀ।
ਅੱਛਾ, ਮੌਜੂਦਾ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਹੋ,
ਜ਼ਿਲ੍ਹਾ, ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਜੀ।
ਕਿਆ ਬਾਤ ਹੈ ਭਾਜੀ।
ਹਾਂਜੀ,
ਤੇ ਬਾਈ ਇਧਰਲੇ ਪਾਸੇ ਨੂੰ ਕਿਵੇਂ ਆਉਣਾ ਹੋ ਗਿਆ? ਇੱਕ ਸਰਪੰਚੀ ਲਾਈਨ ਹੋ ਗਈ, ਇੱਕ ਜ਼ਿਲ੍ਹਾ ਪ੍ਰੀਸ਼ਦ ਲਾਈਨ ਹੋ ਗਈ, ਤੇ ਆਂਡੇ ਵੇਚਣੇ ਉਹ ਵੀ ਰੋਡ ਦੇ ਉੱਤੇ ਆ ਕੇ, ਕੀ ਹੈਗੀ ਹੈ ਥੋੜੀ ਜਿਹੀ ਸਾਨੂੰ ਦੱਸੋ ਕਹਾਣੀ ਕੀ ਹੈ ਇਹਦੇ ਬਾਰੇ।
ਇਹਦੇ ਵਿੱਚ ਭਾਜੀ ਕਹਾਣੀ ਤਾਂ ਇਦਾਂ ਵੀ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਉਹਨਾਂ ਨੂੰ ਤੀਹ ਪੈਂਤੀ ਸਾਲ ਹੋ ਗਏ ਜੀ, ਤੇ ਅਸੀਂ ਪਹਿਲਾਂ ਤਾਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ, ਤੇ ਉਹ ਦੁੱਧ ਦਾ ਕਾਰੋਬਾਰ ਕਰਦੇ ਸੀਗੇ ਜੀ।
ਜੀ। ਜੀ। ਅੱਛਾ,
ਹਾਂਜੀ, ਤੇ ਹੁਣ ਵੀ ਅਸੀਂ ਦੁੱਧ ਦਾ ਹੀ ਕਾਰੋਬਾਰ ਕਰਦੇ ਆ ਜੀ।
ਕਿਆ ਬਾਤ ਹੈ ਭਾਜੀ।
ਸਵੇਰੇ ਮੈਂ ਦੁੱਧ ਪਾ ਕੇ ਆਉਣਾ ਜੀ ਤੇ ਸ਼ਾਮ ਨੂੰ ਇੱਥੇ ਆਂਡੇ ਲਾ ਲੈਂਦਾ ਜੀ।
ਅੱਛਾ,
ਹਾਂਜੀ, ਆਪਣਾ ਪੋਲਟਰੀ ਫਾਰਮ ਹੈ ਜੀ ਮੇਰਾ।
ਕਿਆ ਬਾਤ ਹੈ।
ਤੇ ਪੋਲਟਰੀ ਫਾਰਮ ਕਰਨ ਦਾ ਮੇਰਾ ਕਾਰਨ ਇਹ ਸੀਗਾ ਵੀ ਜਿਵੇਂ ਹੁਣ ਆਪਾਂ ਦੁੱਧ ਪਾਉਂਦੇ ਆ ਸ਼ਹਿਰ 'ਚ, ਤਾਂ ਹਰੇਕ ਲੋਕ ਮਤਲਬ ਕਿ ਜਿੰਨਾ ਵੀ ਉਹਨਾਂ ਦੇ ਨਾਲ ਆਪਣਾ ਇੱਕ ਫੈਮਿਲੀ ਰਿਲੇਸ਼ਨ ਬਣ ਜਾਂਦਾ, ਤੇ ਉਹ ਮੈਨੂੰ ਡਿਮਾਂਡ ਕਰਦਾ, ਕਦੇ ਕੋਈ ਕਹਿ ਦਿੰਦਾ ਭਾਜੀ ਪਿੰਡਾਂ 'ਚੋਂ ਸਾਗ ਲਿਆ ਦਿਓ, ਕਦੇ ਕੋਈ ਕਹਿ ਦਿੰਦਾ ਭਾਈ ਯਾਰ ਦੇਸੀ ਆਂਡੇ ਲੱਭ ਕੇ ਲਿਆ ਦਿਓ ਕਿਤੋਂ।
ਹੂੰ ਬਣ ਜਾਂਦਾ ਜੀ। ਅੱਛਾ, ਵਾਹ ਜੀ ਵਾਹ।
ਤੇ ਉਹਦੇ ਕਰਕੇ ਭਾਜੀ ਮੈਂ ਨਾ ਮਤਲਬ ਕਿ ਕਿਸੇ ਨੂੰ ਪਿੰਡਾਂ ਦੇ ਵਿੱਚ ਜਿਵੇਂ ਮੁਰਗੀਆਂ ਰੱਖੀਆਂ ਹੁੰਦੀਆਂ ਨੇ ਆਮ ਸਾਰਿਆਂ ਦੇ, ਤੇ ਉੱਥੋਂ ਮੈਂ ਆਂਡੇ ਉਂਡੇ ਲਿਆ ਕੇ ਇੱਕ ਦੋ ਵਾਰੀ ਦਿੰਦਾ ਰਿਹਾ ਲੋਕ।
ਹੂੰ ਅੱਛਾ,
ਹਾਂਜੀ, ਤੇ ਮੈਨੂੰ ਲੋਕ ਖੁਸ਼ ਹੁੰਦੇ ਨੇ ਵੀ ਚਲੋ ਸਾਡਾ ਦੁੱਧ ਦੇ ਨਾਲ ਨਾਲ ਦੂਜਾ ਕੰਮ ਵੀ ਬੰਦਾ ਕਰ ਰਿਹਾ।
ਹਾਂ ਕਰ ਰਿਹਾ ਨਾਲ, ਕਿਆ ਬਾਤ ਹੈ।
ਹਾਂ, ਤੇ ਆਪਾਂ ਨੂੰ ਵੀ ਚਲੋ ਖੁਸ਼ੀ ਮਿਲਦੀ ਹੈ ਵੀ ਅਗਲਾ ਆਪਾਂ ਨੂੰ ਐਪਰੀਸ਼ੀਏਟ ਕਰਦਾ ਹੋਰ ਵੀ।
ਹਾਂ, ਐਪਰੀਸ਼ੀਏਟ ਕਰਦਾ।
ਹਾਂਜੀ, ਤੇ ਉਹਦੇ ਕਰਕੇ ਮਤਲਬ ਕਿ ਮੈਂ ਨਾ ਕਿਸੇ ਹੋਰ ਗਾਹਕ ਨੂੰ ਦੁੱਧ ਪਾਉਂਦਾ ਸੀਗਾ, ਉਹਨਾਂ ਦੇ ਮੁਰਗੀਆਂ ਖੁਦ ਰੱਖੀਆਂ ਹੋਈਆਂ ਸੀ ਘਰ, ਤੇ ਉਹਨਾਂ ਦੇ ਜਿਹੜੇ ਗੁਆਂਢੀ ਸੀਗੇ ਸ਼ਹਿਰ 'ਚ, ਹੁਣ ਤੁਹਾਨੂੰ ਪਤਾ ਭਾਜੀ ਮੁਰਗੀਆਂ ਰੱਖਣ ਨਹੀਂ ਦਿੰਦੇ ਹੈਗੇ, ਤੇ ਉਹਨੇ ਘਰ 'ਚ ਰੱਖੀਆਂ ਹੋਈਆਂ ਸੀਗੀਆਂ, ਤੇ ਉਹ ਗੁਆਂਢੀ ਕਹਿੰਦੇ ਵੀ ਮੁਰਗੀਆਂ ਆਪਣੀਆਂ ਇੱਥੋਂ ਚੁਕਾ।
ਹੂੰ ਅੱਛਾ, ਨਹੀਂ ਰੱਖਣ ਦਿੰਦੇ। ਹੂੰ। ਅੱਛਾ।
ਤੇ ਉਹਦੇ ਕੋਲ ਮੁਰਗੀਆਂ ਹੀ ਸੀਗੀਆਂ ਤੇਰਾਂ ਜੀ, ਉਹੀ ਕੋਈ ਨਾਨਕ ਬਾਦਸ਼ਾਹ ਜੀ ਤੇਰਾਂ ਤੇਰਾਂ ਵਾਲਿਆ ਕੰਮ ਆ।
ਅੱਛਾ, ਕੀ ਬਾਤ ਹੈ।
ਤੇ ਉਹ ਤੇਰਾਂ ਮੁਰਗੀਆਂ ਉਹ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਸਰਪੰਚ ਯਾਰ ਤੇਰਾਂ ਮੁਰਗੀਆਂ ਨੇ ਮੇਰੇ ਕੋਲ, ਕਹਿੰਦਾ ਵੀ ਮੈਂ ਵੇਚਣੀਆਂ ਨੇ, ਵੀ ਕਿਸੇ ਨੂੰ ਕਾਹਨੂੰ ਦੇਣੀਆਂ, ਤੂੰ ਰੱਖ ਲਾ।
ਤੂੰ ਰੱਖ ਲੈ।
ਉਹਨੂੰ ਪਤਾ ਸੀ ਵੀ ਮੇਰੇ ਕੋਲ ਜਗ੍ਹਾ ਹੈਗੀ ਹੈ ਘਰਾਂ, ਮੈਂ ਡੰਗਰ ਰੱਖੇ ਹੋਏ ਸੀਗੇ ਪਹਿਲਾਂ, ਉਹ ਮੇਰਾ ਬਾੜਾ ਖਾਲੀ ਸੀਗਾ, ਤੇ ਉਹਦੇ ਕਰਕੇ ਮੈਂ ਮਤਲਬ ਕਿ ਉਹ ਮੁਰਗੀਆਂ ਉਹਦੇ ਕੋਲੋਂ ਲੈ ਆਇਆ।
ਅੱਛਾ। ਹੂੰ। ਅੱਛਾ।
ਉਹ ਤੇਰਾਂ ਮੁਰਗੀਆਂ ਮੈਂ ਲਿਆ ਕੇ ਜੀ ਆਪਣੇ ਕੋਲ ਰੱਖ ਲਈਆਂ, ਮੇਰੇ ਕੋਲ ਆਂਡੇ ਆਉਣ ਲੱਗ ਗਏ। ਮੈਂ ਮਤਲਬ ਕਿ ਹੋਰ ਆਪਣੇ ਕਸਟਮਰਾਂ ਨੂੰ ਕਹਿਣ ਲੱਗ ਗਿਆ ਵੀ ਭਾਜੀ ਆਪਾਂ ਨੇ ਦੇਸੀ ਆਂਡਿਆਂ ਦਾ ਵੀ ਕੰਮ ਸ਼ੁਰੂ ਕਰ ਲਿਆ, ਨਾਲ ਵੀ ਮੁਰਗੀਆਂ ਰੱਖ ਲਈਆਂ, ਵੀ ਜੇ ਕਿਸੇ ਨੂੰ ਲੋੜ ਆ ਵੀ ਦੇਸੀ ਆਂਡੇ ਮੈਨੂੰ ਦੱਸ ਦਿਓ।
ਹੂੰ। ਮੁਰਗੀਆਂ ਰੱਖ ਲਈਆਂ। ਕੀ ਬਾਤ ਹੈ ਭਾਜੀ।
ਹਾਂ ਜੀ, ਤੇ ਉਹਦੇ ਕਰਕੇ ਮਤਲਬ ਕਿ ਮੇਰਾ ਕੰਮ ਚੱਲਣ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੇਰਾ ਯੋਗਦਾਨ ਆ ਜੀ ਮੇਰੇ ਦੁੱਧ ਵਾਲੇ ਕਸਟਮਰ ਦਾ।
ਅੱਛਾ।
ਤੇ ਉਹ ਜਦੋਂ ਮੈਨੂੰ ਉਹਨਾਂ ਨੇ ਆਰਡਰ ਦਿੱਤਾ, ਕੋਈ ਕਹਿੰਦਾ ਵੀ ਸਾਨੂੰ ਇੱਕ ਟਰੇ ਲਿਆ ਕੇ ਦੇ ਦੇ। ਹੁਣ ਤੇਰਾਂ ਮੁਰਗੀਆਂ ਨੇ ਜੀ, ਤੇਰਾਂ ਦੇ ਵਿੱਚੋਂ ਦੋ ਤਿੰਨ ਤਾਂ ਮਿਸ ਮਾਰੀ ਜਾਂਦੀਆਂ, ਦਸ ਬਾਰਾਂ ਆਂਡੇ ਨੇ, ਤੇ ਟਰੇ ਬਣਦੀ ਤੀਹ ਆਂਡਿਆਂ ਦੀ ਜੀ।
ਅੱਛਾ। ਮਾਰ ਜਾਂਦੀ ਤੀਹ ਅੰਡਿਆਂ ਦੀ।
ਤੇ ਹੁਣ ਅਗਲਾ ਟਰੇ ਮੰਗ ਲਈ, ਤੇ ਮੈਂ ਘੱਟੋ ਘੱਟ ਓਬਵੀਅਸਲੀ ਵੀ ਦੋ ਤਿੰਨ ਦਿਨਾਂ ਦੇ ਵਿੱਚ ਤੀਹ ਆਂਡੇ ਹੋਣਗੇ ਤਾਂ ਉਹਨਾਂ ਨੂੰ ਤੀਹ ਆਂਡੇ ਦੀ ਟਰੇ ਦਊਂਗਾ।
ਦੋ, ਹਾਂ, ਤੀਹ ਹੋਣਗੇ। ਕੀ ਬਾਤ ਹੈ।
ਤੇ ਇੰਨੇ ਨੂੰ ਇੱਕ ਦੇ ਪੂਰੇ ਹੁੰਦੇ ਸੀ, ਦੂਜੇ ਦਾ ਆਰਡਰ ਆ ਜਾਂਦਾ ਸੀਗਾ ਪਹਿਲਾਂ ਹੀ ਵੀ ਸਾਨੂੰ ਵੀ ਟਰੇ ਦੇ ਦੇ।
ਅੱਛਾ। ਅੱਛਾ।
ਉਹ ਮਤਲਬ ਕਿ ਉਹ ਤੇਰਾਂ ਮੁਰਗੀਆਂ ਤੋਂ ਮੈਨੂੰ ਇੰਨੀ ਖੁਸ਼ੀ ਮਿਲੀ ਯਾਰ ਵੀ ਮੇਰਾ ਹੋਰ ਡਿਮਾਂਡ ਹੋ ਰਹੀ ਹੈ, ਵੀ ਮੇਰੇ ਕੋਲ ਆਂਡਾ ਹੈ ਨਹੀਂ।
ਹੂੰ।
ਤੇ ਮੈਂ ਫਾਦਰ ਸਾਹਿਬ ਨਾਲ ਗੱਲ ਕੀਤੀ, ਫਾਦਰ ਸਾਹਿਬ ਕਹਿੰਦੇ ਵੀ ਆਪਣੇ ਕੋਲ ਜਗ੍ਹਾ ਵਿਹਲੀ ਹੋ ਪਈ ਆ ਯਾਰ, ਆਪਾਂ ਸੌ ਦੋ ਸੌ ਮੁਰਗੀ ਉਹ ਰੱਖ ਲੈਂਦੇ ਹਾਂ ਹੋਰ।
ਅੱਛਾ, ਕੀ ਬਾਤ ਹੈ।
ਤੇ ਅਸੀਂ ਉਹ ਸੌ ਦੋ ਸੌ ਮੁਰਗੀ ਹੋਰ ਰੱਖ ਲਈ ਜੀ ਲਿਆ ਕੇ, ਤੇ ਕੰਮ ਚੱਲਦਾ ਚੱਲਦਾ ਵਧੀਆ ਚੱਲ ਗਿਆ।
ਅੱਛਾ। ਹੂੰ।
ਸੌ ਦੋ ਸੌ ਤੋਂ ਚਾਰ ਸੌ ਪੰਜ ਸੌ ਕਰ ਲਈ ਜੀ, ਹੁਣ ਆਪਣੇ ਕੋਲ ਸਾਢੇ ਕੁ ਚਾਰ ਸੌ ਦੇ ਕਰੀਬ ਮੁਰਗੀ ਹੈ।
ਅੱਛਾ, ਕੀ ਬਾਤ ਹੈ।
ਹਾਂ ਹਾਂਜੀ, ਜਿੰਨੇ ਕੁ ਆਪਣੇ ਕੋਲ ਆਂਡੇ ਹੁੰਦੇ ਆ ਜੀ, ਉਹ ਮੈਂ ਲਿਆ ਕੇ ਉਰੇ ਰੋਡ 'ਤੇ ਬਹਿ ਕੇ ਆਪਣਾ ਵੇਚ ਦਿੰਦਾ ਜੀ।
ਹੂੰ।
ਲੋਕਾਂ ਨੂੰ ਪਤਾ, ਮੈਨੂੰ ਦੋ ਸਾਲ ਹੋ ਗਏ ਜੀ ਇੱਥੇ ਖੜ੍ਹਦੇ ਨੂੰ।
ਅੱਛਾ ਜੀ। ਨਹੀਂ, ਚਾਰ ਸੌ ਮੁਰਗੀਆਂ ਦੇ ਲਗਭਗ ਇੰਨਾ ਚਾਰ ਸੌ ਅੰਡਾ ਹੋ ਜਾਂਦਾ,
ਹਾਂਜੀ, ਨਹੀਂ ਚਾਰ ਸੌ ਤਾਂ ਨਹੀਂ ਦਿੰਦੀ ਹੈ ਜੀ, ਚਾਰ ਸੌ ਦੇ ਵਿੱਚ ਭਾਜੀ ਸੌ ਕੁ ਮੁਰਗੀ ਤੁਸੀਂ ਮਿਸ ਰੱਖ ਲਓ ਵੀ ਮਾਰ ਜਾਂਦੀ, ਤਿੰਨ ਸੌ ਆਂਡਾ ਤਾਂ ਤਿੰਨ ਸੌ ਆਂਡਾ ਡੇਲੀ ਦਾ ਹੋ ਜਾਂਦਾ ਜੀ ਆਪਣੇ ਕੋਲ।
ਮਤਲਬ ਤਿੰਨ ਸੌ ਅੰਡਾ ਹੋ ਜਾਂਦਾ ਨਾ। ਮਤਲਬ ਦਸ ਟਰੇਆਂ ਹੋ ਗਈਆਂ ਡੇਲੀ ਦੀਆਂ, ਹਨਾ?
ਹਾਂਜੀ ਹਾਂ, ਹਾਂਜੀ,
ਤੇ ਦਸ ਟਰੇਆਂ ਡੇਲੀ ਫਿਰ ਵਿਕ ਜਾਂਦੀਆਂ ਤੁਹਾਡੀਆਂ?
ਕਦੇ ਵਿਕ ਜਾਂਦੀਆਂ ਨੇ, ਕਦੇ ਨਹੀਂ ਵੀ ਵਿਕਦੀਆਂ ਜੀ।
ਅੱਛਾ।
ਇਹ ਇਹਨਾਂ ਨੂੰ ਪੰਦਰਾਂ ਵੀਹ ਦਿਨ ਹੁੰਦਾ ਕੁਛ ਨਹੀਂ, ਤੇ ਮਤਲਬ ਕਿ ਆਪਣਾ ਇੱਕ ਅੱਧੇ ਦਿਨ ਕਰਕੇ ਨਵਾਂ ਪੁਰਾਣਾ ਵੇਚੀ ਜਾਂਦੇ ਆਪਾਂ।
ਹਾਂ। ਅੱਛਾ, ਕਿਆ ਬਾਤ।
ਹਾਂਜੀ ਹਾਂਜੀ
ਅੱਛਾ, ਫਿਰ ਤੁਸੀਂ ਹੁਣ ਇੱਕ ਤਰੀਕਾ ਹੋਰ ਲੱਭ ਲਿਆ ਵੀ ਜੇ ਟ੍ਰੇਨ ਨਹੀਂ ਵਿਕਦੀ ਆਪਾਂ ਹੋਰ ਤਰੀਕਾ ਲੱਭ ਲਈਏ, ਫਿਰ ਤੁਸੀਂ ਆਂਡੇ ਉਬਾਲਣੇ ਸ਼ੁਰੂ ਕਰਤੇ।
ਹਾਂਜੀ, ਉਹ ਹੋਰ ਤਰੀਕਾ ਜੀ, ਆਂਡੇ ਉਬਾਲਣੇ ਸ਼ੁਰੂ ਕਰਤੇ ਜੀ ਆਪਾਂ।
ਕਿਆ ਬਾਤ ਹੈ ਭਾਜੀ।
ਹਾਂਜੀ,
ਅੱਛਾ, ਬਾਈ ਨੇ ਅੱਜ ਤੁਹਾਨੂੰ ਸੈਟਅਪ ਦਿਖਾਵਾਂ, ਛੋਟਾ ਸਿਲੰਡਰ ਲਾਇਆ, ਨਾਲ ਇੱਕ ਕੁਰਸੀ ਲਾਈ, ਤੇ ਅਜੇ ਬਾਈ ਨੂੰ ਸਿਰਫ ਦੂਜਾ ਦਿਨ ਹੋਇਆ। ਦੂਜਾ ਦਿਨ ਆ ਭਾਜੀ ਅੱਜ।
ਨਹੀਂ ਪਹਿਲਾ ਦਿਨ ਹੈ ਜੀ ਆਂਡੇ ਉਬਾਲਣ ਦਾ, ਪਹਿਲਾ ਦਿਨ ਹੈ।
ਅੱਛਾ, ਆਂਡੇ ਉਬਾਲਣ ਦਾ ਪਹਿਲਾ ਦਿਨ ਆ।
ਹਾਂਜੀ ਹਾਂਜੀ,
ਅੱਛਾ, ਇਹ ਕਿਵੇਂ ਸ਼ੁਰੂਆਤ ਹੋਈ ਬਾਈ?
ਇਹ ਸ਼ੁਰੂਆਤ ਤਾਂ ਭਾਜੀ ਦੋ ਸਾਲਾਂ ਤੋਂ ਹੀ ਮੇਰੇ ਤੋਂ ਡਿਮਾਂਡ ਕਰ ਰਹੇ ਸੀ ਲੋਕ ਵੀ ਉਬਲੇ ਵੀ ਰੱਖਦੇ।
ਅੱਛਾ,
ਕੋਈ ਕਹਿੰਦਾ ਵੀ ਅਸੀਂ ਘਰਾਂ ਸਾਡੇ ਆਂਡਾ ਵੜਦਾ ਨਹੀਂ, ਪਰ ਅਸੀਂ ਖਾਣਾ ਵੀ ਹੈ, ਵੀ ਅਸੀਂ ਦੱਸਣਾ ਵੀ ਨਹੀਂ ਹੈਗਾ।
ਖਾਣਾ ਵੀ ਹੈ,
ਇਹ ਬਸ ਐਂ ਹੀ ਸਮਝ ਲਓ ਵੀ ਉਹਨਾਂ ਦੀ ਸੇਵਾ ਹੀ ਹੈ, ਨਾਲ ਸੇਵਾ ਦੇ ਮੇਵਾ ਹੈ।
ਸੇਵਾ ਦਾ ਨਾਲ ਮੇਵਾ, ਕਿਆ ਬਾਤ ਹੈ ਭਾਜੀ।
ਹਾਂ ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ, ਇੱਕ ਗੱਲ ਹੋਰ ਵੀ ਹੈ, ਤੁਹਾਡੀ ਇੱਥੇ ਰਾਤ ਨੂੰ ਸਿਕਿਉਰਿਟੀ, ਪੁਲਿਸ ਦੀ ਸਿਕਿਉਰਿਟੀ ਕਰਦੀ ਤੁਹਾਨੂੰ ਆ ਕੇ, ਉਹ ਕੀ ਕਹਾਣੀ ਹੈ ਭਾਜੀ?
ਹਾਂਜੀ ਭਾਜੀ। ਉਹ ਕਹਾਣੀ ਤਾਂ ਇਦਾਂ ਭਾਜੀ, ਦੇਖੋ ਇੱਥੇ ਨਾ ਐਕਸੀਡੈਂਟ ਹੋ ਗਿਆ ਸੀ ਜੀ ਦੋ ਤਿੰਨ, ਮਤਲਬ ਕਿ ਪਹਿਲਾਂ ਦਸ ਪੰਦਰਾਂ ਦਿਨ ਪਹਿਲਾਂ ਗਾਵਾਂ ਮਰ ਗਈਆਂ ਸੀਗੀਆਂ ਉਰੇ ਤੇ ਸੜਕ ਦੇ ਉੱਤੇ, ਤੇ ਉਹਦੇ ਉੱਪਰ ਦੀ ਗੱਡੀਆਂ ਟੱਪਣ ਲੱਗ ਗਈਆਂ ਜੀ, ਤੇ ਗੱਡੀਆਂ ਟੱਪਣ ਲੱਗ ਗਈਆਂ ਤੇ ਐਕਸੀਡੈਂਟ ਹੋਰ ਜ਼ਿਆਦਾ ਹੋਣ ਲੱਗ ਗਿਆ।
ਅੱਛਾ ਅੱਛਾ। ਹੂੰ ਹੂੰ
ਦਸ ਬਾਰਾਂ ਗੱਡੀਆਂ ਤਾਂ ਮੇਰੇ ਸਾਹਮਣੇ ਹੀ ਇੱਥੇ ਐਕਸੀਡੈਂਟ ਭੰਨੀਆਂ ਗਈਆਂ, ਪਰ ਖੜਦਾ ਕੋਈ ਵੀ ਨਹੀਂ ਸੀਗਾ ਉਰੇ।
ਓਹੋ, ਇਹ ਕਦੋਂ ਦੀ ਗੱਲ ਹੈ ਇਹ?
ਆਹ ਉਹੀ ਕੋਈ ਪੰਦਰਾਂ ਕੁ ਦਿਨ ਹੀ ਹੋਏ ਨੇ ਸਰ। ਹਾਂਜੀ ਹਾਂਜੀ।
ਅੱਛਾ, ਓ ਓਕੇ।
ਖੜਦਾ ਉਰੇ ਤਾਂ ਨਹੀਂ ਸੀ ਕੋਈ ਵੀ, ਕਿਸੇ ਨੂੰ ਕੁਛ ਨਹੀਂ ਸੀ ਪਤਾ ਲੱਗਦਾ ਵੀ ਮੈਂ ਥੱਲੇ ਗੱਡੀ ਕਿਸ ਚੀਜ਼ ਦੇ ਉੱਪਰ ਦੀ ਟਪਾ ਆਇਆ, ਖਬਰਾਂ ਕੋਈ ਥੱਲੇ ਬੰਦਾ ਹੀ ਨਾ ਹੋਵੇ ਜਾਂ ਕੋਈ ਬਾਈਕ ਪਈ ਹੈ ਜਾਂ ਕੀ ਪਿਆ, ਕਿਉਂਕਿ ਜਦੋਂ ਟੱਪ ਜਾਂਦੀ ਸੀ ਉਦੋਂ ਹੀ ਬੰਦੇ ਨੂੰ ਪਤਾ ਲੱਗਦਾ ਸੀਗਾ, ਹਨੇਰੇ 'ਚ ਕੁਝ ਪਤਾ ਨਹੀਂ ਲੱਗਦਾ।
ਹੂੰ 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 ਓਕੇ, ਬੇਟਾ ਪਤਾ, ਬਿਲਕੁਲ ਬਿਲਕੁਲ।
ਤੇ ਉਹਦੇ ਕਰਕੇ ਉਰੇ ਮਤਲਬ ਕਿ ਅੱਜ ਕੱਲ੍ਹ ਆਪਣਾ ਭਗਵੰਤ ਮਾਨ ਜੀ ਨੇ ਜਿਹੜੀ ਨਵੀਂ ਉਹ ਸੜਕ ਸੁਰੱਖਿਆ ਫੋਰਸ ਚਲਾਈ ਹੈ, ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਵਧੀਆ ਫੋਰਸ ਸਿਸਟਮ ਚਲਾਇਆ।
ਹਾਂਜੀ, ਕਿਆ ਬਾਤ ਹੈ, ਵਾਹ ਜੀ ਵਾਹ ਭਾਜੀ
ਧੰਨਵਾਦ ਕਰਦਾ ਜੀ ਮੈਂ ਉਹਨਾਂ ਦਾ ਵੀ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਇਹ ਮੈਂ ਇੱਕ ਹੋਰ ਵੀ ਦੱਸਦਾ, ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਨੇ, ਤੇ ਜਿਹੜੀ ਚੀਜ਼ ਕਿਸੇ ਵੀ ਸਰਕਾਰ ਦੀ ਆਪਾਂ ਨੂੰ ਵਧੀਆ ਲੱਗਦੀ ਹੈ ਉਹਨੂੰ ਸਲਾਹਣਾ ਵੀ ਚਾਹੀਦਾ ਜੀ।
ਜੀ। ਅੱਛਾ ਜੀ, ਕਿਆ ਬਾਤ ਹੈ। ਹੂੰ ਵਾਹ ਜੀ ਵਾਹ,
ਹਾਂਜੀ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਵੀ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਜਿਹੜਾ।
ਕਿਆ ਬਾਤ ਹੈ।
ਉਹ ਉਰੇ ਮੇਰੇ ਕੋਲ ਬੰਦੇ ਆਏ ਜਦੋਂ ਗੱਡੀਆਂ ਉਰੇ ਆਉਣ ਟੱਪਣ ਲੱਗ ਗਈਆਂ, ਪੁਲਿਸ ਕਾਲ ਹੋ ਗਈ ਤੇ ਉਰੇ ਆਉਣ ਲੱਗ ਗਏ, ਮੇਰੇ ਕੋਲ ਆ ਕੇ ਖੜੇ ਰਹੇ।
ਹੂੰ
ਮੈਂ ਅੱਠ ਵਜੇ ਤੱਕ ਹੀ ਖੜਦਾ ਭਾਜੀ ਇੱਥੇ, ਤੇ ਅੱਠ ਵਜੇ ਤੱਕ ਮਤਲਬ ਕਿ ਉਹ ਚੱਕ ਚੁੱਕ ਕੇ ਗਾਵਾਂ ਸਾਈਡ ਤੇ ਹੋ ਗਏ ਤੇ ਮੈਨੂੰ ਕਹਿਣ ਲੱਗ ਗਏ, ਜਦੋਂ ਮੈਂ ਆਪਣਾ ਸੈਟਅਪ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ, ਤੇ ਮੈਨੂੰ ਕਹਿੰਦੇ ਭਾਜੀ ਹਲੇ ਅੱਠ ਵਜੇ ਨੇ, ਵੀ ਤੁਸੀਂ ਪਹਿਲਾਂ ਹੀ ਜਾ ਰਹੇ ਹੋ, ਕੀ ਗੱਲ ਆ?
ਅੱਛਾ ਜੀ। ਹੂੰ
ਮੈਂ ਕਿਹਾ ਭਾਜੀ ਅੱਠ ਵਜੇ ਤੋਂ ਬਾਅਦ ਮਾਹੌਲ ਖਰਾਬ ਆ, ਅੱਜ ਕੱਲ੍ਹ ਟਾਈਮ ਨਹੀਂ ਹੈਗਾ ਖੜਨ ਦਾ, ਵੀ ਮੈਂ ਤਾਂ ਅੱਠ ਵਜੇ ਤੱਕ ਚਲਿਆ ਜਾਂਦਾ ਜੀ ਆਪਣਾ।
ਕਿਆ ਬਾਤ ਹੈ। ਅੱਛਾ,
ਉਹ ਮੈਨੂੰ ਕਹਿੰਦੇ ਸਾਨੂੰ ਤੁਸੀਂ, ਅਸੀਂ ਤੁਹਾਡੀ ਸੇਵਾ 'ਚ ਹਾਂ, ਵੀ ਤੁਸੀਂ ਫੋਨ ਕਰ ਦਿਆ ਕਰੋ ਵੀ ਆਪਾਂ ਇੱਥੇ ਤੁਹਾਡੇ ਸੇਵਾ 'ਚ ਹਾਜ਼ਰ ਹਾਂ, ਵੀ ਇੱਦਾਂ ਦੀ ਕੋਈ ਗੱਲ ਨਹੀਂ, ਫਿਰ ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ।
ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ ਹੈਂ।
ਮੈਂ ਕਿਹਾ ਭਾਜੀ ਐਂ ਤਾਂ ਹੁਣ ਪਤਾ ਕੀ ਹੈ ਜੀ, ਜੇ ਤੁਹਾਨੂੰ ਫੋਨ ਲਾਵਾਂਗੇ ਪਹਿਲਾਂ ਇੱਕ ਸੌ ਬਾਰਾਂ 'ਤੇ ਕਾਲ ਕਰਾਂਗੇ ਤਾਂ ਤੁਹਾਡੇ ਕੋਲ ਪਹੁੰਚਦੀ ਪਹੁੰਚਦੀ ਕਾਲ ਉਹਨੂੰ ਟਾਈਮ ਲੱਗ ਜਾਣਾ ਤੇ ਉਹਨੇ ਨੂੰ ਕੰਮ ਹੋ ਜਾਣਾ।
ਅੱਛਾ, ਹੂੰ ਟਾਈਮ ਲੱਗ ਜਾਂਦਾ। ਕਿਆ ਬਾਤ ਹੈ।
ਤੇ ਉਹ ਵੀ ਚਲੋ ਮੈਨੂੰ ਬਹੁਤ ਵਧੀਆ ਲੱਗੀ ਉਹਨਾਂ ਦੀ ਗੱਲ, ਉਹ ਮੈਨੂੰ ਆਪਣਾ ਪਰਸਨਲ ਨੰਬਰ ਦੇ ਕੇ ਗਏ।
ਹੂੰ
ਮੈਨੂੰ ਕਹਿੰਦੇ ਭਾਜੀ ਸਾਡਾ ਪਰਸਨਲ ਨੰਬਰ ਲਓ, ਜੇ ਕੋਈ ਗੱਲ ਹੁੰਦੀ ਹੈ ਤੇ ਸਾਨੂੰ ਤੁਸੀਂ ਫੋਨ ਕਰੋ, ਅਸੀਂ ਤੁਹਾਡੇ ਕੋਲ ਜਦੇ ਹਾਜ਼ਰ ਹੋਵਾਂਗੇ।
ਕਿਆ ਬਾਤ ਹੈ ਭਾਜੀ।
ਤੇ ਉਹਨਾਂ ਨੂੰ ਮੇਰੀ ਇਹ ਗੱਲ ਵਧੀਆ ਲੱਗੀ, ਦੇਖੋ ਜਿਵੇਂ ਵੀ ਹੈ ਉਹ ਉਹ ਜਾਣਦੇ ਆ।
ਹੂੰ
ਤੇ ਮੈਨੂੰ ਹੁਣ ਮਤਲਬ ਕਿ ਉਹ ਤੋਂ ਬਾਅਦ ਚਾਰ ਦਿਨ ਹੋ ਗਏ ਰੋਜ਼ ਦੇਖਦੇ ਨੂੰ, ਪੁਲਿਸ ਵਾਲਿਆਂ ਦੀ ਗੱਡੀ ਡੇਲੀ ਮੇਰੇ ਕੋਲ ਆ ਜਾਂਦੀ ਹੈ ਜੀ ਉਰੇ।
ਅੱਛਾ।
ਹਾਂਜੀ, ਤੇ ਆ ਕੇ ਮੈਨੂੰ ਪੁੱਛਦੇ ਆ ਵੀ ਭਾਜੀ ਕਿਵੇਂ ਹੋ, ਠੀਕ ਹੋ?
ਹਾਂ।
ਤੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਇੱਕ ਆਪਣੇ ਪੇਜ ਤੇ ਵੀਡੀਓ ਵੀ ਪਾਈ ਆ ਉਹਨਾਂ ਦੀ, ਧੰਨਵਾਦ ਕੀਤਾ ਉਹਨਾਂ ਦਾ ਮੈਨੇ।
ਅੱਛਾ। ਹਾਂ,
ਸਰਪੰਚ ਦੇਸੀ ਪੋਲਟਰੀ ਫਾਰਮ ਦੇ ਨਾਮ ਤੋਂ ਮੇਰਾ ਪੇਜ ਹੈ ਜੀ।
ਕੀ ਬਾਤ ਹੈ,
ਹਾਂਜੀ, ਤੇ ਮੈਨੂੰ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਉਹ ਵੀਡੀਓ ਨੂੰ ਦੋ ਲੱਖ ਪੰਦਰਾਂ ਹਜ਼ਾਰ ਵਿਊ ਇਸ ਟਾਈਮ ਹੋ ਚੁੱਕੇ ਨੇ ਜੀ।
ਕੀ ਬਾਤ ਹੈ। ਅੱਛਾ, ਕੇਵਲ ਇਹ ਡਰ ਜਾਂਦਾ ਯਾਰ ਪੁਲਿਸ ਤਾਂ ਕਿਤੇ ਆਂਡੇ ਜੇਬ 'ਚ ਪਾ ਕੇ ਲੈ ਜਾਂਦੇ ਹੁੰਦੇ ਸੀ।
ਹਾਂ ਜੀ ਵਾ, ਪਰ ਮੈਂ ਇੰਨਾ ਕਹਿੰਦਾ ਜੀ, ਪਹਿਲਾਂ ਮੈਂ ਮੈਂ ਤਾਂ ਚਲੋ ਦੇਖੇ ਨਹੀਂ ਕਦੇ, ਤੇ ਜਿਵੇਂ ਹੁਣ ਨਵੇਂ ਮੁੰਡੇ, ਜਿੰਨੀ ਵੀ ਨਿਊ ਜਨਰੇਸ਼ਨ ਭਰਤੀ ਹੋਈ ਹੈ ਜੀ ਪੰਜਾਬ ਪੁਲਿਸ ਦੇ ਵਿੱਚ, ਸਾਰੇ ਮੁੰਡੇ ਬਜ਼ੁਰਗਾਂ ਨੂੰ ਪੂਰਾ ਸਤਿਕਾਰ ਦਿੰਦੇ ਨੇ, ਬਜ਼ੁਰਗਾਂ ਨੂੰ ਆਪਣੇ ਮਾਂ-ਬਾਪ ਸਮਝ ਕੇ ਉੱਦਾਂ ਗੱਲ ਕਰਦੇ ਆ ਤੇ ਨੌਜਵਾਨਾਂ ਨੂੰ ਆਪਣਾ ਯਾਰ ਮਿੱਤਰ ਸਮਝ ਕੇ ਗੱਲ ਕਰਦੇ ਆ।
ਹਾਂ। ਹੂੰ ਹੂੰ ਕੀ ਬਾਤ ਹੈ, ਵਾਹ ਜੀ ਵਾਹ,
ਉਹਨੂੰ ਜਿੱਦਾਂ ਦਾ ਬੰਦਾ ਉੱਦਾਂ ਟਰੀਟ ਕਰਦੇ ਆ। ਮੈਨੂੰ ਬਹੁਤ ਵਧੀਆ ਲੱਗਿਆ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਕੀ ਬਾਤ ਹੈ। ਮਤਲਬ ਹੁਣ ਡੇਲੀ ਅੱਠ ਵਜੇ ਸਿਕਿਉਰਿਟੀ ਕੋਲ ਹੁੰਦੀ ਭਰਾ ਦੇ।
ਹਾਂ ਜੀ, ਮੇਰੇ ਕੋਲ ਡੇਲੀ ਅੱਠ ਵਜੇ ਉਹਨਾਂ ਦੀ ਗੱਡੀ ਆ ਜਾਂਦੀ ਹੈ ਜੀ।
ਤੇ ਬਾਈ ਹੁਣ ਹੁਣ ਕਿੰਨੇ ਵਜੇ ਤੱਕ ਇੱਥੇ ਹੁੰਦੇ ਤੁਸੀਂ?
ਹੁਣ ਮੈਂ ਪਹਿਲਾਂ ਤਾਂ ਅੱਠ ਵਜੇ ਤੱਕ ਹੀ ਖੜਦਾ ਸੀ, ਹੁਣ ਮੈਂ ਉਹਨਾਂ ਦੀ ਚੱਕਰ 'ਚ ਨੌ ਵਜੇ ਤੱਕ ਇੱਥੇ ਨਹੀਂ ਜਾਂਦਾ ਹੈਗਾ।
ਹਾਂ, ਹੁਣ ਨੌ ਵਜੇ ਤੱਕ ਤੁਸੀਂ ਖੜਦੇ ਪੂਰਾ।
ਹਾਂ, ਮੈਂ ਖੜਦਾ ਜੀ।
ਓਕੇ, ਤੇ ਬਾਈ ਕੀ ਹੁਣ ਤੁਸੀਂ ਵੀ ਜਿਹੜੇ ਆਂਡੇ ਆ, ਇੱਕ ਤੁਸੀਂ ਲਿਖਿਆ ਵੀ ਪਿਓਰ ਜਿਹੜੇ ਤੁਹਾਡੇ Organic ਨੇ, ਇਹ Organic ਆਪਾਂ ਕਿਵੇਂ ਕਵਾਂਗੇ ਇਹਨਾਂ ਨੂੰ?
ਹਾਂਜੀ, Organic ਆਪਾਂ ਇਹਨੂੰ ਇਦਾਂ ਕਹਾਂਗੇ ਭਾਜੀ, ਦੇਖੋ ਮੈਂ ਜਿਵੇਂ ਹੁਣ ਆਪਣਾ ਪੋਲਟਰੀ ਫਾਰਮ ਆ ਜਿਹੜਾ ਮੇਰਾ, ਉਹਦੇ ਵਿੱਚ ਦੇਖੋ ਜਿਵੇਂ ਆਪਾਂ ਬਾਕੀ ਦਾ ਜਿਹੜੇ ਘਰਾਂ 'ਚ ਮੁਰਗੀਆਂ ਰੱਖੀਆਂ ਹੁੰਦੀਆਂ ਲੋਕਾਂ ਨੇ, ਉਹ ਆਪਣੀਆਂ ਰੂੜੀ ਤੇ ਚੁਗਦੀਆਂ ਫਿਰੀ ਜਾਂਦੀਆਂ ਨੇ ਜੀ।
ਹੂੰ ਹਾਂਜੀ। ਹੂੰ
ਪਰ ਮੈਂ ਮਤਲਬ ਕਿ ਉਹਨਾਂ ਨੂੰ ਆਪਣੀ ਫਾਰਮ ਦੀ ਚਾਰ ਦੀਵਾਰੀ ਦੇ ਅੰਦਰ ਉਹ ਰੂੜੀ ਵਾਲੀਆਂ ਚੀਜ਼ਾਂ ਪ੍ਰੋਵਾਈਡ ਕਰਦਾ। ਰੂੜੀ ਵਾਲੀਆਂ ਚੀਜ਼ਾਂ ਕਿਵੇਂ ਪ੍ਰੋਵਾਈਡ ਕਰਦਾ ਵੀ ਜਿਵੇਂ ਬਰਸੀਨ ਹੋ ਗਈ, ਬਰਸੀਨ ਵਗੈਰਾ ਵੀ ਮੈਂ ਉਹਨਾਂ ਨੂੰ ਟੋਟੇ ਕਰਕੇ ਮਤਲਬ ਕਿ ਬਰਸੀਨ ਪਾਉਂਦਾ।
ਅੱਛਾ। ਹੂੰ ਹੂੰ
ਆਪਣਾ ਸਬਜ਼ੀ ਮੰਡੀ ਦੇ ਵਿੱਚੋਂ ਜਿਵੇਂ ਕੋਈ ਗਲੀ ਸੜੀ ਸਬਜ਼ੀ ਹੁੰਦੀ ਹੈ, ਗੋਭੀ ਆ ਗਈ, ਟਮਾਟਰ ਆ ਗਏ, ਅਤੇ ਜਿਵੇਂ ਹੁਣ ਉਹ ਪਾਉਂਦਾ।
ਹੂੰ ਓਕੇ।
ਬਾਕੀ ਹੁਣ ਜਿਵੇਂ ਮੈਂ ਦੁੱਧ ਦਾ ਕੰਮ ਕਰਦਾ ਅਤੇ ਮੇਰੇ ਕਸਟਮਰ ਨੇ ਜਿਹੜੇ, ਮੈਂ ਉਹਨਾਂ ਕੋਲੋਂ ਰੋਟੀਆਂ ਵੀ ਲੈ ਮੈਨੂੰ ਦੇ ਦਿੰਦੇ ਨੇ। ਹੁਣ ਕਸਟਮਰ ਨੂੰ ਪਤਾ ਵੀ ਇਹਦਾ ਪੋਲਟਰੀ ਫਾਰਮ ਹੈ, ਕੋਈ ਮੈਨੂੰ ਕਣਕ ਦੇ ਦਿੰਦਾ, ਕੋਈ ਮੈਨੂੰ ਰੋਟੀ ਦੇ ਦਿੰਦਾ ਮੇਰੇ ਕੋਲ, ਉਹਦੇ ਕਰਕੇ ਚਾਰਾ ਮੁੱਕਦਾ ਨਹੀਂ ਜੀ।
ਅੱਛਾ, ਕੀ ਬਾਤ ਹੈ। ਮਤਲਬ ਚਾਰਾ ਮੁੱਕਦਾ ਨਹੀਂ।
ਅਤੇ ਬਾਕੀ ਫੀਡ ਵੀ ਆਪਣਾ ਪਾਉਂਦੇ ਹਾਂ ਉਹਨਾਂ ਨੂੰ, ਜੇ ਫੀਡ ਨਾ ਪਾਈਏ ਤਾਂ ਸਾਡੇ ਕੋਲ ਪ੍ਰੋਡਕਸ਼ਨ ਨਹੀਂ ਆਉਂਦੀ ਹੈਗੀ ਐਗ ਦੀ ਜੀ।
ਹੂੰ ਬਿਲਕੁਲ।
ਸਾਰਾ ਕੁਝ ਜ਼ਰੂਰੀ ਹੈ ਜੀ, ਅਤੇ ਆਪਾਂ ਮਤਲਬ ਕਿ ਤਾਂ ਇਹਨੂੰ Organic ਦੱਸ ਰਹੇ ਹਾਂ ਜੀ।
ਹੂੰ ਅੱਛਾ ਬਾਈ, ਇੱਕ ਚੀਜ਼ ਹੋਰ ਦੱਸੋ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀ ਤੁਹਾਡੀ ਟਾਈਮਿੰਗ ਹੁੰਦੀ ਹੈ ਇੱਥੇ?
ਮੈਂ ਜੀ ਇੱਥੇ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ, ਪਹਿਲਾਂ ਅੱਠ ਵਜੇ ਤੱਕ ਹੁੰਦਾ ਸੀ, ਹੁਣ ਨੌ ਵਜੇ ਤੱਕ।
ਹੁਣ ਨੌ ਵਜੇ ਤੱਕ ਆ।
ਹਾਂਜੀ,
ਤੇ ਕੋਈ ਛੁੱਟੀ ਹੁੰਦੀ ਕੋਈ?
ਛੁੱਟੀ ਫਿਲਹਾਲ ਤਾਂ ਨਹੀਂ ਹੈ ਹੁੰਦੀ ਹੈਗੀ ਜੀ। ਕੋਈ ਕਈ ਐਮਰਜੈਂਸੀ ਆ ਜਾਏ ਜਾਂ ਕੋਈ ਫੈਮਿਲੀ ਕੰਮ ਆ ਜਾਏ, ਫੇਰ ਕਰ ਲੈਂਦੇ ਹਾਂ।
ਅੱਛਾ, ਫਿਰ ਫਿਰ ਕਰ ਲੈਂਦੇ ਹੋ।
ਪਰ ਆਪਾਂ ਜੇ ਸਾਨੂੰ ਕੋਈ ਫੋਨ ਕਰਦਾ, ਉਹਦੇ ਵਿੱਚ ਵੀ ਕਿਸੇ ਨੂੰ ਕੋਈ ਆਂਡੇ ਦੀ ਟਰੇ ਚਾਹੀਦੀ ਹੈ, ਉਹ ਅਸੀਂ ਉਰੇ ਆ ਕੇ ਉਹਨਾਂ ਨੂੰ ਫੜਾ ਦਿੰਦੇ ਹਾਂ।
ਕੀ ਬਾਤ। ਅੱਛਾ ਹੁਣ, ਅੱਛਾ ਅੱਜ ਤੁਸੀਂ ਸ਼ੁਰੂਆਤ ਕੀਤੀ ਉਬਲੇ ਆਂਡਿਆਂ ਦੀ, ਅੱਜ ਕੋਈ ਅੱਧੀ ਟ੍ਰੇਲ ਟੂ ਲੱਗੀ ਕਿ ਨਹੀਂ ਅਜੇ?
ਆਪਣਾ ਪਿੰਡ ਨੇੜੇ ਹੀ ਹੈ ਜੀ ਇੱਥੋਂ। ਹਾਂਜੀ, ਇੱਕ ਟਰੇ ਪੂਰੀ ਲੱਗ ਗਈ।
ਅੱਛਾ, ਇੱਕ ਟਰੇ ਲੱਗੀ ਪੂਰੀ, ਕੀ ਬਾਤ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ ਅੱਜ ਤੁਹਾਡੇ ਕੋਲ ਕੀ ਕੀ ਹੈਗਾ, ਮੈਨੂੰ ਥੋੜਾ ਦਿਖਾ ਦਿਓ ਵੀ ਕੋਈ ਚਟਨੀ ਚਟਨੀ ਬਣਾਉਂਦੇ, ਕੀ ਬਣਾਉਂਦੇ ਨਾਲ ਅੱਜ?
ਨਹੀਂ ਭਾਜੀ, ਹਾਲੇ ਚਟਨੀ ਤਾਂ ਨਹੀਂ ਮੈਂ ਲਿਆਂਦੀ ਹੈਗੀ, ਮੇਰਾ ਪਹਿਲਾ ਹੀ ਦਿਨ ਆ, ਮੈਨੂੰ ਇਸ ਬਾਰੇ ਨੌਲੇਜ ਨਹੀਂ ਸੀ।
ਅੱਛਾ,
ਸਭ ਤੋਂ ਵੱਡੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਆਪ ਅੰਮ੍ਰਿਤ ਛਕਿਆ ਹੋਇਆ, ਮੈਂ ਅੰਡਾ ਖਾਂਦਾ ਨਹੀਂ ਹੈਗਾ।
ਕੀ ਬਾਤ ਹੈ, ਖਵਾ ਰਹੇ ਹੋ ਲੋਕਾਂ ਨੂੰ।
ਹਾਂ, ਲੋਕਾਂ ਨੂੰ ਖਵਾ ਰਹੇ ਹਾਂ, ਮੈਨੂੰ ਪਤਾ ਨਹੀਂ ਇਹਦੇ ਬਾਰੇ ਵੀ ਕਿਵੇਂ ਕੀ ਹੁੰਦਾ।
ਵਾਹ ਜੀ ਵਾਹ। ਹਾਂ,
ਅੱਜ ਤਾਂ ਹੁਣ ਮੈਂ ਸਹੀ ਗੱਲ ਦੱਸਾਂ ਵੀ ਪਹਿਲੀ ਵਾਰੀ ਆਂਡਾ ਵਾਲਿਆ, ਮੈਨੂੰ ਤਾਂ ਹੱਥਾਂ ਨੂੰ ਵੀ ਆਂਡਾ ਗਰਮ ਲੱਗ ਰਿਹਾ, ਵੀ ਮੈਂ ਇੱਕ ਪਾਸੇ ਤਾਂ ਸੋਚ ਰਿਹਾ ਵੀ ਮੈਂ ਯਾਰ ਕਿਹੜੇ ਚੱਕਰਾਂ 'ਚ ਪੈ ਗਿਆ।
ਹੂੰ, ਕਿਹੜੇ ਚੱਕਰਾਂ 'ਚ ਪੈ ਗਿਆ, ਕੀ ਬਾਤ ਹੈ ਭਾਜੀ।
ਪਰ ਜਿਵੇਂ ਅੱਜ ਮੇਰੀ ਟਰੇ ਲੱਗ ਗਈ, ਇਹ ਚੀਜ਼ ਮੈਨੂੰ ਐ ਐ ਲੱਗ ਰਿਹਾ ਵੀ ਜਿਹੜਾ ਮੈਨੂੰ ਹੱਥਾਂ ਨੂੰ ਗਰਮ ਲੱਗਿਆ ਵੀ ਉਹ ਮੈਨੂੰ ਨਹੀਂ ਲੱਗੂਗਾ, ਕਿਉਂਕਿ ਤੁਹਾਨੂੰ ਵੀ ਪਤਾ ਹੀ ਹੈ ਜੀ ਅੱਜ ਦਾ ਟਾਈਮ ਆ, ਪੈਸੇ ਦਾ ਟਾਈਮ ਆ, ਕਮਾ ਰਹੇ ਆ ਜੀ, ਇੱਥੇ ਖੜੇ ਆ, ਤਾਂ ਆਪਾਂ ਮਤਲਬ ਕਿ ਇਹ ਚੀਜ਼ ਨੂੰ ਵੀ ਗੋਲਾਂਗੇ ਨਹੀਂ ਅੱਗੋਂ।
ਨਹੀਂ ਲੱਗੂਗਾ, ਕੀ ਬਾਤ। ਹੂੰ, ਅੱਛਾ, ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ
ਵੀ ਤੁਸੀਂ ਛੋਟੇ ਛੋਟੇ ਕੰਮ ਜਿਹੜੇ ਆ ਬਹੁਤ ਵੱਡੇ ਹੋ ਜਾਂਦੇ ਆ ਪੈਸੇ ਕਮਾਉਣ ਲਈ।
ਹਾਂਜੀ
ਚਲੋ ਅੱਜ ਆਪਾਂ ਪੈਸੇ ਕਮਾਉਣ ਵਾਸਤੇ ਬਾਹਰ ਕੈਨੇਡਾ ਅਮਰੀਕਾ ਭੱਜੇ ਫਿਰਦੇ ਆ, ਪਰ ਇੱਥੇ ਜੇ ਸਾਨੂੰ ਚਾਰ ਪੈਸੇ ਵਧੀਆ ਬਣਦੇ ਹੋਣ ਤਾਂ ਕੀ ਮਾੜਾ।
ਜੀ ਜੀ ਹਾਂ ਬਿਲਕੁਲ ਜੀ ਬਿਲਕੁਲ।
ਅੱਛਾ, ਟਰੇ ਦੇ ਵਿੱਚ ਤੁਹਾਡੀ ਟਰੇ ਇੱਕ ਹੈਗੀ ਆ ਤਿੰਨ ਸਾਢੇ ਤਿੰਨ ਸੌ ਰੁਪਏ ਦੀ, ਮਤਲਬ ਗਿਆਰਾਂ ਬਾਰਾਂ ਰੁਪਏ ਆਂਡਾ ਤੁਹਾਡਾ ਪੈਂਦਾ, ਸਾਢੇ ਗਿਆਰਾਂ ਦਾ ਪੈ ਗਿਆ।
ਹਾਂਜੀ, ਸਾਢੇ ਗਿਆਰਾਂ ਰੁਪਏ ਦਾ ਪੈ ਗਿਆ ਜੀ। ਹਾਂਜੀ ਹਾਂਜੀ,
ਅੱਛਾ, ਇਹਨੂੰ ਤੁਸੀਂ ਉਬਾਲ ਕੇ ਕਨਵਰਟ ਕਰਦਾ ਪੱਚੀ ਰੁਪਏ ਦੇ ਵਿੱਚ, ਕੀ ਬਾਤ ਹੈ ਯਾਰ।
ਪੱਚੀ ਰੁਪਏ ਦੇ ਵਿੱਚ ਹੈ।
ਆਹ ਆ ਤਕੜਾ ਮਾਈਂਡ, ਬਿਜ਼ਨਸ ਮਾਈਂਡ ਭਾਜੀ, ਵਾਹ ਜੀ ਵਾਹ।
ਹਾਂਜੀ
ਅੱਛਾ, ਇੱਧਰ ਤੁਹਾਡੇ ਬਾਈ ਹੁਣੀ ਤੁਹਾਡੇ ਗਾਹਕ ਹੀ ਖੜੇ ਲੱਗਦੇ ਆ ਨਾ ਤੁਹਾਡੇ ਕੋਲ ਆਏ, ਕੀ ਬਾਤ ਹੈ।
ਹਾਂਜੀ, ਮੇਰੇ ਗਾਹਕ ਖੜੇ ਨੇ ਜੀ।
ਤੁਸੀਂ ਬਾਈ ਨਾਲ ਨਾਲ ਲੈ ਲਓ ਆਪਣਾ ਸਮਾਨ। ਹਾਂਜੀ,
ਇਹ ਮੇਰਾ ਦੋਸਤ ਵੀ ਹੈ ਜੀ, ਮੇਰਾ ਕਲਾਸਮੇਟ ਆ ਮੁੰਡਾ ਖੜਾ ਮੇਰੇ ਕੋਲ,
ਅੱਛਾ ਬਾਈ ਆ ਜਾ ਫਿਰ ਨਾਲ ਯਾਰ ਦੋ ਮਿੰਟ, ਆਪਾਂ ਕਲਾਸਮੇਟ ਦੀ ਤਾਰੀਫਾਂ ਤਾਂ ਕਦੇ ਸੁਣੀਆਂ ਮਾੜੀਆਂ ਮੋਟੀਆਂ।
ਅਸੀਂ ਇਕੱਠੇ ਪੜ੍ਹੇ ਹੋਏ ਆ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਦੱਸ ਰਿਹਾ ਵੀ ਮੈਨੂੰ ਬਿਜ਼ਨਸ ਗਰੋਥ ਕਰਨ ਦੇ ਵਿੱਚ ਮੇਰਾ ਆਪਣਿਆਂ ਦਾ ਬਹੁਤ ਸਹਿਯੋਗ ਹੈ ਜੀ।
ਅੱਛਾ, ਵਾਹ ਜੀ ਵਾਹ।
ਮੇਰੇ ਜਿਵੇਂ ਦੁੱਧ ਵਾਲੇ ਕਸਟਮਰ ਹੋ ਗਏ, ਮੇਰੇ ਜਾਣਕਾਰ ਹੋ ਗਏ, ਮੇਰੇ ਫਾਦਰ ਸਾਹਿਬ ਦੇ ਜਾਣਕਾਰ ਹੋ ਗਏ।
ਹੂੰ
ਮੇਰੇ ਫਾਦਰ ਸਾਹਿਬ ਨੂੰ ਰਾਜਨੀਤੀ ਦੇ ਵਿੱਚ ਬਹੁਤ ਟਾਈਮ ਹੋ ਗਿਆ, ਉਹਨਾਂ ਦੀ ਸਾਫ਼ ਸੁਥਰੀ ਰਾਜਨੀਤੀ ਹੈ ਜੀ, ਤੇ ਉਹਨਾਂ ਦਾ ਰਸੂਖ ਵਧੀਆ ਇੱਥੇ ਇਲਾਕੇ ਦੇ ਵਿੱਚ ਸਾਰੇ ਲੋਕ ਉਹਨਾਂ ਨੂੰ ਜਾਣਦੇ ਨੇ, ਉਹਦੇ ਕਰਕੇ ਹੀ ਮੇਰਾ ਬਿਜ਼ਨਸ ਚੱਲ ਰਿਹਾ ਤੇ ਮੇਰੇ ਫਾਦਰ ਸਾਹਿਬ ਦੀ ਖੱਟੀ ਮੈਂ ਖਾ ਰਿਹਾ ਜੀ।
ਹੂੰ ਹੂੰ, ਕੀ ਬਾਤ, ਵਾਹ ਜੀ ਵਾਹ, ਕੀ ਬਾਤ, ਬਹੁਤ ਵਧੀਆ।
ਹਾਂਜੀ, ਤੇ ਉਹ ਜੇ ਵਧੀਆ ਉਹਨਾਂ ਦਾ ਰਸੂਖ ਹੈ ਤਾਂ ਮੇਰੇ ਕੋਲ ਇੱਥੇ ਕਸਟਮਰ ਆ ਰਿਹਾ ਜੀ।
ਹਾਂ,
ਤੇ ਦੂਜਾ ਮੇਰੇ ਫਾਦਰ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੋਣ ਤੋਂ ਬਾਅਦ ਵੀ ਅੱਜ ਜਿਵੇਂ ਮੈਂ ਆਇਆ, ਮੈਂ ਨਾ ਉਰੇ ਹੋਵਾਂ ਤਾਂ ਮੇਰੇ ਫਾਦਰ ਸਾਹਿਬ ਇੱਥੇ ਮੇਰੀ ਜਗ੍ਹਾ ਤੇ ਕੰਮ ਕਰਦੇ ਆ ਕੇ।
ਹੂੰ ਹੂੰ,
ਹਾਂਜੀ, ਸਵੇਰੇ ਉਹ ਦੁੱਧ ਵੀ ਪਾਉਣ ਜਾਂਦੇ ਨੇ ਜੀ, ਆਪ ਪਾ ਕੇ ਆਉਂਦੇ ਨੇ।
ਅੱਛਾ, ਵਾਹ, ਕੀ ਬਾਤ, ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ।
ਅੱਛਾ, ਹੁਣ ਸਾਨੂੰ ਆਂਡੇ ਦਿਖਾਓ ਤਾਂ ਸਹੀ ਭਾਜੀ, ਟਰੇ ਕੱਢ ਕੇ ਦਿਖਾਓ ਜਰਾ ਵੀ ਕਿਹੜੇ ਵਾਕਈ ਦੇਸੀ ਆਂਡੇ ਹੈਗੇ, ਕਿਤੇ ਰੰਗ ਤਾਂ ਨਹੀਂ ਚਾੜ ਕੇ ਰੱਖਿਆ?
ਨਹੀਂ ਨਹੀਂ ਭਾਜੀ, ਰੰਗ ਨਹੀਂ ਚਾੜੇ ਜੀ।
ਨਹੀਂ, ਸੱਚੀ ਗੱਲ ਬਾਈ, ਤੁਹਾਡੀ ਇਮਾਨਦਾਰੀ ਨੂੰ ਸਲਾਮ ਆ ਭਾਜੀ, ਤੁਸੀਂ ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਹੋ, ਕੀ ਬਾਤ।
ਹਾਂ ਲਓ ਜੀ।
ਅੱਛਾ, ਇਹਦੇ ਵਿੱਚੋਂ ਆਂਡੇ ਉਬਾਲ ਲਿਆ ਤੁਸੀਂ, ਹੈਂ?
ਹਾਂਜੀ, ਆਹ ਆਂਡੇ ਨੇ ਦੇਖ ਲਓ ਜੀ, ਜਿਵੇਂ ਆਂਡੇ ਆਏ ਨੇ ਆਪਣੇ ਕੋਲ, ਉਵੇਂ ਹੀ ਆਪਾਂ ਨੇ ਰੱਖੇ ਹੋਏ ਨੇ ਇਹਦੇ 'ਚ।
ਮਤਲਬ ਕੋਈ ਧੋ ਕੇ ਨਹੀਂ, ਕੋਈ ਵਾਸ਼ ਕਰਕੇ ਨਹੀਂ?
ਹਾਂ, ਨਾ ਜੀ ਨਾ, ਧੋ ਕੇ ਵੀ ਨਹੀਂ, ਐਵੇਂ ਹੀ ਰੱਖੇ ਨੇ। ਇਹਨਾਂ ਨੂੰ ਆਪਾਂ ਮਤਲਬ ਕਿ ਜਿੱਥੇ ਆਂਡਾ ਦਿੰਦੀ ਹੈ ਮੁਰਗੀ ਜਾ ਕੇ, ਉੱਥੇ ਤੂੜੀ ਪਾ ਕੇ ਰੱਖੀ ਹੁੰਦੀ ਹੈ ਤੇ ਉਹਦੇ ਵਿੱਚ ਮੁਰਗੀ ਨੇ ਆਂਡਾ ਦੇਣਾ ਹੁੰਦਾ ਜਾ ਕੇ, ਹਨੇਰੇ 'ਚ ਹੀ ਆਂਡਾ ਦਿੰਦੀ ਹੈ ਜੀ।
ਵਾਹ ਜੀ ਵਾਹ। ਅੱਛਾ, ਹੂੰ, ਕੀ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ।
ਹਾਂਜੀ,
ਆ ਤੁਸੀਂ ਦੋ ਮਿੰਟ ਮੇਰਾ ਕੈਮਰਾ ਫੜ ਲਿਓ ਜੀ। ਤੇ ਅਸਲ ਦੇ ਵਿੱਚ ਗੱਲ ਮੇਨ ਇਹ ਆ ਵੀ ਸਾਡਾ ਨਾ ਥੋੜ੍ਹਾ ਜਿਹਾ ਹੁੰਦਾ, ਵੈਸੇ ਅਸੀਂ ਟੇਸਟ ਟੂਸਟ ਕਰੀਦੀ ਆ, ਪਰ ਅੱਜ ਸਾਡਾ ਟੇਸਟਿੰਗ ਵਾਲਾ ਲਗਭਗ ਨਹੀਂ ਖਾਣਾ, ਕਿਉਂਕਿ ਭਾਈ ਨੂੰ ਭਰਾ ਨੂੰ ਵੀ ਪਤਾ ਆ। ਤੇ ਆਹ ਚੈੱਕ ਕਰੋ ਤੁਸੀਂ ਅੰਡੇ, ਬਹੁਤ ਵਧੀਆ ਭਰਾ ਦਾ ਕੰਮ ਆ ਤੇ ਸਲੂਟ ਆ ਬਾਈ ਤੁਹਾਨੂੰ, ਤੁਸੀਂ ਇੰਨਾ ਸੋਹਣਾ ਕੰਮ ਕਰ ਰਹੇ ਹੋ, ਇੰਨਾ ਵਧੀਆ ਕੰਮ ਕਰ ਰਹੇ ਹੋ, ਐਵੇਂ ਹੀ ਕਰਦੇ ਰਹੋ।
ਸ਼ੁਕਰੀਆ ਜੀ।
ਕਦੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਠੀਕ ਹੈ ਜੀ।
ਜੀ
ਸਿਰਫ ਲੋਕਾਂ ਦੀ ਸੋਚ ਛੋਟੀ ਹੁੰਦੀ ਆ ਤੇ ਇਹਨੂੰ ਕਦੀ ਵੀ ਦਿਮਾਗ ਤੇ ਨਹੀਂ ਲੈ ਕੇ ਆਉਣਾ।
ਬਿਲਕੁਲ ਜੀ। ਨਹੀਂ, ਮੈਂ ਤਾਂ ਲੈਂਦਾ ਨਹੀਂ ਜੀ ਭਾਜੀ, ਮੈਂ ਤਾਂ ਮੈਂ ਤਾਂ ਸ਼ੁਰੂ ਬਚਪਨ ਤੋਂ ਹੀ ਇਹ ਚੀਜ਼ ਦੇਖ ਰਿਹਾ ਵੀ ਆਪਾਂ ਬਾਹਰ ਨਹੀਂ ਜਾਣਾ ਹੈਗਾ ਕਿਤੇ ਵੀ, ਆਪਾਂ ਇੱਥੇ ਹੀ ਰਹਿ ਕੇ ਕੰਮ ਕਰਨਾ।
ਹਾਂ, ਮੈਂ ਨੈਕਸਟ ਟਾਈਮ, ਕੀ ਬਾਤ ਹੈ, ਬਿਲਕੁਲ, ਵਾਹ ਜੀ ਵਾਹ
ਤੇ ਦੂਜਾ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਤੁਹਾਨੂੰ ਵੀ ਖੁਸ਼ੀ ਹੋਊਗੀ ਤੇ ਮੈਨੂੰ ਦੱਸਦੇ ਨੂੰ ਖੁਸ਼ੀ ਹੁੰਦੀ ਹੈ ਵੀ ਮੈਂ ਕੰਮ ਸਾਰੇ ਹੀ ਕਰਦਾ, ਆਲ ਇਨ ਵਨ, ਮਤਲਬ ਕਿ ਜਿਵੇਂ ਜਿੱਥੇ ਨੂੰ ਵੀ ਹੋ ਜਾਵੇ ਉਹ ਕਰ ਲਈਦਾ।
ਜੀ, ਕੀ ਬਾਤ ਹੈ ਭਾਜੀ।
ਤੇ ਮੇਰੇ ਕੋਲ ਇੱਕ ਜਿਵੇਂ ਹੁਣ ਮੇਰੇ ਫਾਦਰ ਸਾਹਿਬ ਪਹਿਲਾਂ ਦੁੱਧ ਦਾ ਕੰਮ ਕਰਦੇ ਸੀ, ਉਹਨਾਂ ਕੋਲ ਉਸ ਟਾਈਮ ਦੇ ਵਿੱਚ ਰਾਜਦੂਤ ਮੋਟਰਸਾਈਕਲ ਹੁੰਦਾ ਸੀਗਾ, ਦੁੱਧ ਉਹਦੇ ਤੇ ਪਾਉਂਦੇ ਸੀ ਉਹ।
ਹਾਂਜੀ, ਅੱਛਾ,
ਤੇ ਉਹ ਰਾਜਦੂਤ ਮੋਟਰਸਾਈਕਲ ਸਾਡਾ ਘਰ ਦਾ ਪਹਿਲਾ ਮੋਟਰਸਾਈਕਲ ਸੀਗਾ, ਅੱਜ ਵੀ ਉਹ ਖੜਾ।
ਅੱਜ ਵੀ ਖੜਾ ਹੋਣਾ, ਕੀ ਬਾਤ ਹੈ,
ਤੇ ਮੈਂ ਉਹਨੂੰ ਮੋਟਰਸਾਈਕਲ ਨੂੰ ਤਿਆਰ ਕਰਵਾਇਆ, ਤਿਆਰ ਕਰਵਾ ਕੇ ਮੈਂ ਮਤਲਬ ਆਪਣੀ ਕਾਲਜ ਲਾਈਫ ਦੇ ਵਿੱਚ ਉਦੋਂ ਉਹਨੂੰ ਮੈਂ ਲੈ ਕੇ ਜਾਂਦਾ ਸੀ ਉੱਥੇ, ਤੇ ਇੰਸਟਾਗ੍ਰਾਮ ਫੇਸਬੁੱਕ ਤੇ ਉਹਦੀਆਂ ਫੋਟੋਆਂ ਫੋਟੋਆਂ ਮੁੰਡੇ ਪਾ ਹੀ ਦਿੰਦੇ ਨੇ ਜੀ, ਆਪਾਂ ਵੀ ਪਾ ਦਿੰਦੇ ਸੀਗੇ।
ਵਾਹ ਜੀ ਵਾਹ, ਅੱਛਾ, ਕੀ ਬਾਤ ਹੈ ਭਾਜੀ।
ਤੇ ਆਪਾਂ ਨੂੰ ਮਤਲਬ ਕਿ ਫਿਲਮ ਇੰਡਸਟਰੀ ਤੋਂ ਵੀ ਬਹੁਤ ਵਾਰੀ ਫੋਨ ਆਏ ਵੀ ਭਾਜੀ ਇਹ ਮੋਟਰਸਾਈਕਲ ਤੁਹਾਡਾ।
ਅੱਛਾ, ਇਹ ਮੋਟਰਸਾਈਕਲ ਤੇ ਜਾਓ,
ਤੇ ਮੈਨੂੰ ਹੁਣ ਦੱਸਦੇ ਨੂੰ ਖੁਸ਼ੀ ਆਊਗੀ ਤੇ ਮੇਰੇ ਮੋਟਰਸਾਈਕਲ ਨੇ ਘੱਟੋ ਘੱਟ ਪੰਦਰਾਂ ਵੀਹ ਤਾਂ ਗਾਣਿਆਂ ਦੇ ਵਿੱਚ ਕੰਮ ਕੀਤਾ ਜੀ। ਮੈਂ ਉਹਨਾਂ ਦਾ ਉਹਦੇ ਕੋਲ ਰੈਂਟ ਲੈਂਦਾ।
ਕੀ ਬਾਤ ਹੈ। ਰੈਂਟ ਲੈਂਦੇ ਹੋ?
ਹਾਂਜੀ, ਮੈਂ ਰੈਂਟ ਲੈਂਦਾ ਤੇ ਮੈਂ ਪੰਜ ਹਜ਼ਾਰ ਰੁਪਏ ਪਰ ਡੇ ਦਾ ਰੈਂਟ ਹੈ ਜੀ ਮੇਰਾ ਉਹਦਾ।
ਕਿੰਨਾ ਰੈਂਟ ਲੈਂਦੇ ਹੋ ਉਹਦਾ? ਕੀ ਬਾਤ ਹੈ ਭਾਜੀ, ਬੜਾ ਤਗੜਾ ਬਿਜ਼ਨਸਮੈਨ ਬੰਦਾ ਭਰਾ ਤੂੰ ਤਾਂ ਹੈ।
ਹਾਂਜੀ,
ਅਸੀਂ ਤਾਂ ਵੈਸੇ ਦੇਖਣਾ ਵੀ ਆਂਡੇ ਵੇਚਣ ਡਿਆ ਭਰਾ ਕੱਲਾ, ਇਹਦਾ ਭਰਾ ਤਾਂ ਵਾਹਵਾ ਉੱਚੀਆਂ ਛਾਲਾਂ ਤੇ ਬੈਠੇ ਹੋਏ ਨੇ।
ਨਹੀਂ ਜੀ ਨਹੀਂ। ਹਾਂਜੀ, ਮੈਂ ਹੁਣ ਹੋਰ ਦੱਸਦਾ ਵੀ ਮੇਰਾ ਮੋਟਰਸਾਈਕਲ ਆਪਣਾ ਰਵਿੰਦਰ ਗਰੇਵਾਲ ਭਾਜੀ ਦੀ ਫਿਲਮ ਆਈ ਸੀ ਡੰਗਰ ਡਾਕਟਰ, ਉਹਦੇ ਵਿੱਚ ਜਿਹੜਾ ਉਹ ਰਾਜਦੂਤ ਹੈ ਜੀ, ਉਹ ਮੈਨੂੰ ਦੱਸਦੇ ਨੂੰ ਖੁਸ਼ੀ ਹੁੰਦੀ ਹੈ ਵੀ ਉਹ ਮੇਰਾ ਰਾਜਦੂਤ ਹੈ ਜੀ।
ਹਾਂ ਹਾਂਜੀ, ਓ ਕੀ ਬਾਤ ਹੈ ਭਾਜੀ।
ਹਾਂਜੀ,
ਐਡਰੈਸ ਬੋਲ ਦਿਓ, ਐਡਰੈਸ ਕੀ ਆ?
ਐਡਰੈਸ ਆਪਣਾ ਹੈਗਾ ਜੀ ਸਰਹੰਦ ਰੋਡ ਦੇ ਉੱਤੇ ਅਲਕਾਜ਼ਾਰ ਪੈਲਸ ਹੈ ਜੀ।
ਓਕੇ,
ਹਾਂਜੀ, ਤੇ ਉਹਦੇ ਬਾਹਰ ਆਪਾਂ ਖੜਦੇ ਆ ਜੀ।
ਇਹ
ਆਪਣਾ ਪਿੰਡ ਹੈਗਾ ਜੀ ਖਲੀਫੇ ਵਾਲਾ, ਸਰਹੰਦ ਰੋਡ ਦੇ ਉੱਤੇ ਹੀ ਹੈ ਜੀ, ਇੱਥੋਂ ਪੈਲਸ ਦੇ ਬੈਕ ਸਾਈਡ ਤੇ ਹੀ ਹੈ ਜੀ।
ਵਾਹ ਜੀ ਵਾਹ। ਹੂੰ ਤੇ ਬਾਈ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣੇ ਜਿਹੇ ਕਮੈਂਟ ਕਰਕੇ ਤੁਸੀਂ ਸਾਨੂੰ ਭਰਾ ਦੀ ਕੋਸ਼ਿਸ਼ ਦੇ ਬਾਰੇ ਦੱਸਣਾ ਵੀ ਭਰਾ ਆਂਡੇ ਬਾਲ ਰਿਹਾ ਆ ਤੇ ਕਿਵੇਂ ਲੱਗੀ ਤੁਹਾਨੂੰ ਕੋਸ਼ਿਸ਼, ਤੇ ਬਾਈ ਦੇ ਕੰਮ ਨੂੰ ਨਾਲੇ ਸਪੋਰਟ ਵੀ ਕਰੋ।
ਹਾਂਜੀ,
ਜਿਹੜਾ ਵੀ ਭਰਾ ਸਰਹੰਦ ਤੋਂ ਪਟਿਆਲੇ ਜਾਂਦਾ ਜਾਂ ਪਟਿਆਲੇ ਤੋਂ ਸਰਹੰਦ ਨੂੰ ਜਾਂਦਾ, ਬਾਈ ਕੋਲੋਂ ਜਿਹੜੇ ਵੀ ਆਂਡੇ ਖਾਣ ਵਾਲੇ ਸ਼ੌਕੀਨ ਨੇ ਉਹ ਟਰੇਆਂ ਜ਼ਰੂਰ ਲੈ ਕੇ ਜਾਣਾ। ਅੱਜ ਮੈਂ ਬਾਈ ਕੋਲੋਂ ਚਾਰ ਪੰਜ ਟਰੇਆਂ ਇਕੱਠੀਆਂ ਲੈ ਜਾਣੀਆਂ ਨੇ ਤੇ ਫਿਰ ਘਰ ਬਾਗ ਜਾ ਕੇ ਬਹਿ ਕੇ ਆਰਾਮ ਨਾਲ ਬਾਲ ਬਾਲ ਕੇ ਖਾਂਦੇ ਰਵਾਂਗੇ। ਕਿਉਂ ਬਾਈ?
ਠੀਕ ਹੈ ਜੀ, ਠੀਕ ਹੈ ਜੀ, ਜ਼ਰੂਰ ਜੀ,
ਤੇ ਸੋ ਹੁਣ ਤੁਸੀਂ ਕਰਨਾ ਕੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।